ਝੋਨੇ ਦੇ ਸੀਜ਼ਨ ਦੀ ਕਟਾਈ ਸ਼ੁਰੂ ਹੋ ਗਈ ਹੈ ਜੀ। ਆਹ ਵੇਖੋ, ਝੋਨੇ ਨੂੰ ਹਲਦੀ ਰੋਗ ਬਹੁਤ ਜ਼ਿਆਦਾ ਪਿਆ ਵਾ, ਪਰ ਆਪਣੇ ਵਾਹਿਗੁਰੂ ਦੀ ਕਿਰਪਾ ਨਾਲ ਬਚਾਅ ਵਾ ਇਸ ਵਾਰੀ। ਇਹਦੇ ਉੱਪਰ ਅਸੀਂ ਟਾਈਮ ਨਾਲ ਕੋਈ ਦਵਾਈਆਂ ਦਾ ਪਹਿਲਾਂ ਛਿੜਕਾਅ ਕਰਤਾ ਸੀ, ਪਤਾ ਨਹੀਂ ਆ ਉਹਦਾ ਕਰਕੇ ਬਚਾਅ ਵਾ ਜਾਂ ਕੀ ਗੱਲ ਵਾ, ਪਰ ਹਲਦੀ ਰੋਗ ਤੋਂ ਬਚਾਅ ਤੁਸੀਂ ਦੇਖ ਸਕਦੇ ਜੇ। ਇਸ ਵੇਲੇ ਢਾਈ ਕੁ ਵਜੇ ਦਾ ਟਾਈਮ ਆ ਤੇ ਥੋੜ੍ਹਾ ਜਿਹਾ ਘੱਟਾ ਹੀ ਉੱਡ ਰਿਹਾ ਵਾ, ਝੋਨੇ ਵਿੱਚੋਂ ਹਲਦੀ ਨਹੀਂ ਉੱਡਦੀ। ਨਹੀਂ ਤੇ ਆਮ ਖੇਤਾਂ ਦੇ ਵਿੱਚ ਜਿੱਥੇ ਜ਼ਿਆਦਾ ਹਲਦੀ ਪਈ ਆ, ਉੱਥੇ ਹਲਦੀ ਹੀ ਉੱਡਦੀ ਦੱਸਦੀ ਆ, ਪੀਲਾ ਹੀ ਹੋ ਜਾਂਦਾ ਵਾ, ਡਰਾਈਵਰ ਨੂੰ ਵੀ ਕੁਛ ਨਹੀਂ ਦਿਖਾਈ ਦਿੰਦਾ ਗਾੜੀ। ਤੇ ਮਹਾਰਾਜ ਦੀ ਕਿਰਪਾ ਦੇ ਨਾਲ ਝੋਨਾ ਬਹੁਤ ਵਧੀਆ ਵਾ। ਤੇ ਇਹ ਸਾਡੇ ਪਿੰਡ ਦੀ ਕੰਬਾਈਨ ਆ, ਮੁੰਡੇ ਵੱਢਦੇ ਵੀ ਬੜੇ ਪਿਆਰ ਨਾਲ ਆ, ਕੋਈ ਬੰਨਾ ਨਹੀਂ ਛੱਡਣ ਡਏ, ਐ ਬੰਨੇ ਦੇ ਨਾਲ ਮੇਲ ਕੇ ਰੱਖਣ ਡਏ ਆ ਕੰਬਾਈਨ। ਹੂੰ ਆਹ ਮੁੰਡਾ ਡਰਾਈਵਰ ਆ, ਇਸੇ ਨੇ ਹੀ ਸਾਡੇ ਨਾਲ ਪਹਿਲਾਂ ਝੋਨਾ ਵੀ ਪਾਲਿਆ ਸੀ ਇਸੇ ਮੁੰਡੇ ਨੇ। ਮੁੰਡਾ ਬਹੁਤ ਬੀਬਾ ਵਾ ਤੇ ਹੁਣ ਨਾਲ ਨਾਲ ਕੰਬਾਈਨ ਦਾ ਵੀ ਕੰਮ ਕਰਦਾ ਵਾ, ਨਾਲ ਕੰਬਾਈਨ ਦੀ ਡਰਾਈਵਰੀ ਵੀ ਕਰਦਾ ਵਾ, ਫੋਰਮੈਨ ਵੀ ਆ।
ਇੱਕ ਦਾ ਚੈੱਕ
ਹੂੰ
ਚੈੱਕ ਕਰ ਲੈ, ਇੱਕ ਦਾ ਬਾਕੀ ਹੈ।
ਇਹ ਜਿਹੜਾ ਕੰਬਾਈਨ ਤੇ ਪੂਰਾ ਗਰੁੱਪ ਆ ਸਾਡੇ ਪਿੰਡ ਦਾ ਵਾ ਤੇ ਪਿੰਡ ਦੀ ਸਾਡੇ ਦੀ ਕੰਬਾਈਨ ਆ। ਤੇ ਬਹੁਤ ਵਧੀਆ ਮੁੰਡੇ ਆ, ਪ੍ਰੇਮ ਨਾਲ ਵੱਢਦੇ ਆ। ਆ ਕਿੱਲੇ ਦਾ ਵਾਇਆ ਸੀ ਤੇ ਇੱਕ ਵੀ ਮੁੰਜਰ ਇਹਨਾਂ ਨੇ ਬੰਨੇ ਨਾਲ ਨਹੀਂ ਛੱਡੀ, ਸਭ ਰਗੜ ਕੇ ਵੱਢ ਦਿੱਤੀ ਆ। ਬਹੁਤ ਵਧੀਆ ਬੰਦੇ ਆ। ਤੇ ਚਲੋ ਮਹਾਰਾਜ ਨੇ ਦਿਨ ਵੀ ਲਾ ਦਿੱਤੇ ਆ, ਇਸ ਕਰਕੇ ਚਲੋ ਸਤਿਗੁਰ ਗਾੜੀ ਬੇਨਤੀ ਕੀਤੀ ਕਿ ਮਹਾਰਾਜ ਦਿਨ ਲਾ, ਲੋਕਾਂ ਦੇ ਫਸਲ ਪੱਕ ਗਈ ਆ ਤੇ ਵੱਢਣੀ ਆ। ਬਾਕੀ ਜਿਨ੍ਹਾਂ ਵਿਚਾਰਿਆਂ ਦੇ ਪਾਣੀ ਆ ਗਿਆ ਉਹਨਾਂ ਦੀ ਤੇ ਇਸ ਵਾਰ ਬੜੀ ਬੁਰੀ ਹਾਲਤ ਹੋਈ ਆ। ਚਲੋ ਮਹਾਰਾਜ ਵਾਹਿਗੁਰੂ ਗਾੜੀ ਕਿਹੜਾ ਕੋਈ ਜ਼ੋਰ ਆ, ਸਤਿਗੁਰੂ ਮਿਹਰ ਕਰਨ। ਇਲਾਕੇ ਨੇ ਵੀ ਉਹਨਾਂ ਦੀ ਬਹੁਤ ਮਦਦ ਕੀਤੀ ਆ। ਬਹੁਤ ਜਿਹੜੀਆਂ ਸੇਵੀ ਸੰਸਥਾਵਾਂ ਵਾ, ਬਹੁਤ ਸੇਵਾ ਪੱਖੀ, ਉਹ ਆਪਣੀ ਦਿਲ ਜਾਨ ਨਾਲ ਤਨ ਮਨ ਨਾਲ ਸੇਵਾ ਕਰਦੇ ਆ। ਸਾਡੇ ਪਿੰਡ ਦੇ ਵਿੱਚੋਂ ਵੀ ਇੱਥੋਂ ਕੁਝ ਰਸਤਾਂ, ਤੂੜੀ, ਚੋਕਰ ਵਗੈਰਾ ਇਹ ਚੀਜ਼ਾਂ ਲੈ ਕੇ ਗਏ ਆ ਹੜ੍ਹ ਪੀੜਤਾਂ ਦੀ ਸੇਵਾ ਲਈ। ਤੇ ਜਿੰਨਾ ਹੋ ਸਕਦਾ ਵਾ ਯੋਗਦਾਨ ਪਾਇਆ ਲੋਕਾਂ ਨੇ ਤੇ ਬਹੁਤ ਹੀ ਵਧੀਆ ਵਾ। ਆਹ ਝੋਨਾ ਥੋੜ੍ਹਾ ਹਰਿਆ ਵਾ।